ਵੇਖਿਆ। ਧੀ ਕੋਲੋਂ ਕੋਈ ਬਾਪ ਪੈਰੀਂ ਹੱਥ ਲਵਾਉਂਦਾ ਹੈ ਜੀ? ਬੋਲੋ ਪਿਆਰਿਓ। ਜਦੋਂ ਨੂੰਹ ਲਾਉਣ ਲੱਗਦੀ, ਉਦੋਂ ਇਦਾਂ ਖਲੋ ਜਾਂਦੇ ਆ ਵੀ ਲਾ ਲਾ। ਕਿਉਂ, ਇਹ ਧੀ ਨਹੀਂ? ਓ ਪਿਆਰਿਓ, ਨੂੰਹਾਂ ਨੂੰ ਧੀਆਂ ਬਣਾ ਲਓ ਤੇ ਧੀਆਂ ਕਹਿਣ ਮੇਰਾ ਪਿਓ ਹੈ। ਤੇ ਆਪਣੀ ਮੈਂ ਜ਼ਿੰਦਗੀ 'ਚ ਐਸੀਆਂ ਧੀਆਂ ਭੁੱਬਾਂ ਮਾਰ ਕੇ ਰੋਂਦੀਆਂ ਵੇਖੀਆਂ, ਜਿੱਦਣ ਸਹੁਰਾ ਪੂਰਾ ਹੋਇਆ, ਕਹਿੰਦੀ ਜਿੱਦਣ ਮੇਰਾ ਬਾਪ ਪੂਰਾ ਹੋਇਆ ਸੀ ਨਾ, ਉਦਣ ਇੰਨਾ ਦੁੱਖ ਨਹੀਂ ਸੀ ਹੋਇਆ, ਅਸਲ 'ਚ ਅੱਜ ਮੇਰਾ ਪਿਓ ਦੁਨੀਆ ਤੋਂ ਗਿਆ ਹੈ। ਇਹ ਜਗ੍ਹਾ ਬਣਾਉਣੀ ਪੈਣੀ ਹੈ, ਜਗ੍ਹਾ ਕਮਾਉਣੀ ਪੈਣੀ ਹੈ। ਇਹ ਜਗ੍ਹਾ ਬਾਜ਼ਾਰਾਂ 'ਚੋਂ ਨਹੀਂ ਮਿਲਦੀ, ਇਹ ਕਮਾਉਣੀ ਪੈਂਦੀ ਹੈ। ਜਦੋਂ ਸੱਸ ਜਾਵੇ ਤੇ ਨੂੰਹ ਕਵੇ, ਮੇਰਾ ਅੱਜ ਮਨ ਨਹੀਂ ਲੱਗਦਾ। ਜਦੋਂ ਮਾਂ ਪੂਰੀ ਹੋਈ ਸੀ, ਉਦੋਂ ਨਹੀਂ ਸੀ ਦੁੱਖ ਹੋਇਆ, ਕਿਉਂਕਿ ਮੈਨੂੰ ਪਤਾ ਸੀ ਮੇਰੀ ਮਾਂ ਹੈਗੀ ਹੈ, ਜਿਹਦੇ ਕੋਲ ਛੱਡ ਕੇ ਗਈ ਮੈਨੂੰ ਮੇਰੀ ਮਾਂ। ਅੱਜ ਭੁੱਬਾਂ ਨਿਕਲੀਆਂ।